ਲੈ ਬਈ ਕਰੋ ਸ਼ੌਂਕ ਨਵੇਂ ਜਾਲ ਦਾ, ਜਾਲ ਪਾਇਆ ਹੋਇਆ ਬਾਪੂ ਜੀ ਹੋਏ ਨੇ।
ਬੱਚਾ ਕਿਤੇ ਬਾਹਰ ਰਹਿੰਦੇ ਚਾਹੇ ਉਹ ਦੂਸਰੇ ਚਾਹੇ ਉੱਡ
ਲੈ ਕਰਾਉਣੇ ਆ ਸ਼ੌਂਕ।
ਇੱਧਰ
ਲੈ ਬਈ ਵੱਡਾ ਭਰਾ ਵੀ ਨਾਲ ਆਇਆ ਹੋਇਆ,
ਫੌਜੀ ਮਾਨਸਾ।
ਫੌਜੀ ਮਾਨਸਾ। ਕਰਾਉਣੇ ਆ ਸ਼ੌਂਕ ਡੱਬੇ ਬਈ, ਆਹ ਹੁੰਦੇ ਆ ਬਈ ਕਬੂਤਰ। ਕਰੋ ਸ਼ੌਂਕ ਬਾਪੂ ਨਿਹੰਗ ਵਾਲੇ ਡੱਬਿਆਂ ਦਾ, ਦਾੜੀ ਵਾਲਾ। ਆਹ ਕਰੋ ਦੇਖੋ ਬਈ ਸੈਟਅਪ ਦੇਖੋ ਬਾਪੂ ਜੀ ਦਾ। ਆਹ ਹੁੰਦੇ ਆ ਬਈ ਸੈਟਅਪ, ਜਦੋਂ ਵਧੀਆ ਪਿਓਰ ਕਢਾਉਣੇ ਹੋਣ ਨਾ ਬੱਚੇ ਸਹੀ ਰਿਜ਼ਲਟ ਦੇ, ਉਦੋਂ ਐ ਸੈਟਅਪ ਬਣਦੇ ਆ।
ਜੇ ਨਿਆਣੇ ਦਾ ਬੰਦ ਰੱਖੋ, ਨਿਆਣੇ ਧਰ ਲੈ ਫਿਰ ਖੋਲ ਲਓ, ਫਿਰ ਨਹੀਂ ਖਰਾਬ ਕਰਦੇ ਆ।
ਹਾਂ ਲੈ ਬਈ
ਜਾਂ ਡੱਬੇ ਡੱਬੇ ਨੇ ਚੱਲ ਵੀ ਲੱਗ ਵੀ ਜੂ ਕੋਈ ਤਾਂ
ਕਰੋ ਸ਼ੌਂਕ ਬਈ ਡੱਬੇ ਦਾੜੀ ਵਾਲੇ ਬਈ ਬਾਪੂ ਜੀ ਵਾਲੇ।
ਜਿਵੇਂ ਜਾਣੇ ਸਿੱਧੀ ਤਾਂ ਵੀ ਟੈਨਸ਼ਨ ਨਹੀਂ ਕੋਈ ਮੇਰੇ ਕੋਲ ਮੈਂ ਮੈਂ ਲੱਗਦਾ ਨਹੀਂ ਨਹੀਂ ਉੱਡੇ ਹੁੰਦਾ ਇਹ ਕਬੂਤਰ ਨੇ ਬੱਚੇ ਕਦੇ ਨਹੀਂ
ਲੈ ਬਈ ਜੋੜੇ ਦੇਖ ਲਓ, ਇਹ ਮੇਨ ਕਬੂਤਰ ਆ ਬਾਪੂ ਜੀ ਵਾਲੇ। ਇਹਨਾਂ ਦੀ ਲਾਤ ਉੱਡਦੀ ਆ ਬਈ ਹੁਣ ਅੱਜ ਦੇ ਟਾਈਮ।
ਤਾਂ ਜਿੱਤ ਕਰਨਾ ਫਿਰ ਤਾਂ ਲੈ ਭੈਣ ਨੇ ਤੂੰ ਪਾਲੇਗੀ ਮੂੰਹ ਉਤਰੀ ਜਾਂਦੀ ਹੈ।
ਆ ਬੈਠਾ ਬਈ, ਆਹ ਕਰੋ ਸ਼ੌਂਕ ਬਈ ਨੀਲੇ
ਚੌਦਾਂ ਘੰਟੇ ਨਹੀਂ ਰੋਕਣਾ ਉਹ ਡਾਈ ਨਹੀਂ ਮੈਂ ਹੁਣ ਛੇ ਲੱਖ ਰੰਗ ਵਧੀਆ ਹੁਣ ਡੱਬੇ ਧਰ ਲੈਣੇ ਆ ਵੱਡੇ ਡੱਬੇ ਧਰ ਦਿੱਤੇ, ਆ ਵੱਡਾ ਡੱਬਾ ਤੀਹ ਸਾਲ ਹੋ ਗਏ ਸਾਰੀ ਰਾਤ ਦੀ ਹੈ।
ਸ਼ਾਹ ਕੇ ਬਈ। ਆਹ ਨੇ ਬਈ ਅਸਲੀ ਕਬੂਤਰ। ਲੋਕ ਕਹਿੰਦੇ ਕਬੂਤਰ ਹੈ ਨਹੀਂ ਬਈ, ਆਹ ਨੇ ਕਬੂਤਰ ਕਾਲ ਕੇ।
ਇਹਨੂੰ ਹੁਣ ਧਰ ਲੈ ਪੱਟੀ ਨਾਲ ਦੋ ਘੰਟੇ
ਲੈ ਬਈ ਸੈਟ ਵੀ ਇੱਕ ਹੋਰ ਨਾਲ ਦਿਖਾਉਣੇ ਆ। ਲੈ ਬਈ ਬਈ ਮੱਖਣ ਫੜੀ ਬੈਠਾ ਬਈ ਆਪਣਾ ਵੱਡਾ ਭਰਾ।
ਚੱਲਦਾ ਆਪ ਕਹਿਣਾ ਕਿੱਡੀ ਹੋਈ ਹੈ
ਲੈ ਬਈ ਕਰੋ,
ਇਹ ਵਡਾਈ ਨਹੀਂ, ਚੌਦਾਂ ਘੰਟੇ ਘਰੇ ਉੱਡੀ ਹੈ, ਰੰਗ ਸੀ ਸੋਹਣਾ।
ਇਹ ਲੈ ਬਈ ਮੱਖਣ ਬਈ ਇੱਧਰ ਆ ਜਾਓ। ਇਹ ਲੈ ਬਈ,
ਇਹ ਬਗਾਨਾ ਕੱਢੀ ਸੀ ਕਾਫੀ ਕਲਰ,
ਲੈ ਬਈ ਕਰੋ ਕਬੂਤਰੀ ਦਾ ਵੀ ਸ਼ੌਂਕ, ਪੱਲੇ ਦੇਖੋ।
ਦੋ ਸਾਲ ਦੀ ਹੋ ਗਈ ਹੁਣ ਇਹ।
ਦੋ ਸਾਲ ਦੀ ਹੈ ਬਈ।
ਡਾਈ ਨਹੀਂ ਆਪਾਂ ਪਾਲੀ ਨਹੀਂ ਜਾਂਦੇ, ਵਧਾਵਾਂਗੇ ਮੈਂ ਗਮਾ ਦੂ ਖੱਟੀਆਂ ਦੀ ਹੈ।
ਕਰੋ ਸ਼ੌਂਕ ਬਈ। ਠੀਕ ਹੈ ਬਈ, ਖੱਟੀਆਂ ਅੱਖਾਂ ਦੀ ਬਈ।
ਹੁਣ ਇਹ ਡੱਬੇ ਨਾਲ ਧਰੇ
ਠੀਕ ਹੈ ਬਈ।
ਬਾਕੀ ਜੀ ਮੋਜਾ ਕੇ ਡੱਬੇ ਆ ਗਏ ਸਾਰੇ।
ਲੈ ਬਈ ਆਹ ਡੱਬਿਆਂ ਦਾ ਕਰੋ ਸ਼ੌਂਕ,
ਦੋ ਬੱਚੇ ਰੋਕੇ ਹੋ ਜੀ, ਸਿਰਫ ਇੱਕ ਤਾਰ ਰੋਕੀ ਮੈਂ ਸੋਹਣੀ ਕਰਕੇ, ਇੱਕ ਨਾ ਡੱਬਾ ਰੋਕਿਆ ਲਾਲ ਉਹ ਕਹਾਂ ਇਹਨੂੰ ਆਪ ਚ ਮਿਲਾਵਾਂਗੇ, ਮੂਹਰੇ ਸੋਹਣੇ ਬਣਾਵਾਂਗੇ।
ਅੱਛਾ ਜੀ। ਹਾਂ, ਇਹਦਾ ਪੱਲਾ ਚਿੱਟਾ ਹਨਾ, ਸੋਹਣੀ ਗੱਲ ਸੋਹਣੀ। ਹਾਂ, ਹਾਂ, ਹਾਂ।
ਕਰੋ ਬਈ ਸ਼ੌਂਕ।
ਇੱਕ ਰੋਕੇ ਕਾਲੀ ਡੱਬੀ ਮੈਂ ਲਾੜਾ ਬੜਾ ਖਵਾ ਦੇ, ਫਿਰ ਮੈਂ ਡਰਦੇ ਰੋਕ ਦਵਾਂ ਕਿਉਂ ਬੜਾ ਖਰਾਬ ਕਰੂਗਾ
ਅੱਛਾ ਜੀ।
ਡੱਬੀ ਹੈ ਬਈ ਸਾਰੇ ਮੋਜੇ।
ਗਾਹਾਂ ਬੱਚੇ ਨੇ।
ਜਿਹੜਾ ਚਿੱਟਾ ਇੱਕ ਪੱਲਾ ਹਨਾ।
ਹਾਂ, ਇਹ ਮੋਜੇ ਚ ਪਾਇਆ ਸੀਗਾ, ਇੱਕ ਨੀਲੇ ਚ ਪਈ ਸੀ ਮੈਂ
ਆਹ ਦੇਖੋ ਬਈ ਡੱਬੇ ਚਿੱਟੇ ਮੋਢਿਆਂ ਵਾਲੇ ਬਾਪੂ ਵਾਲੇ।
ਮਹਾਂ ਗਾਹਾਂ ਕਢਾਉਂਦੇ ਕਿਉਂ ਜਿਹੜਾ ਮਰਵਾਉਣਾ ਦਿਲ ਤਗੜਾ ਹੋਇਆ।
ਉਹ ਦੇਖੋ ਬਈ ਕਰੋ ਸ਼ੌਂਕ ਮੋਜਾ ਕਾਲ ਖੇ ਬਾਪੂ ਵਾਲੇ।
ਖੜਨੀ ਦੇਖੋ,
ਜੰਬਰੀ ਕਢਾ ਕੇ ਨਾ ਉਹ ਲਾ ਲਾਂਗੇ, ਪੱਠੀਆਂ ਰੋਕ ਲਾਂਗੇ।
ਹਾਂਜੀ। ਆ ਆ ਦਾੜੀ ਵਾਲਾ ਪੱਤਾ ਦਿਖਾ ਦਿਓ।
ਆਹ ਦੇਖੋ ਬਈ।
ਆ ਵੱਡਾ ਦਾੜੀ ਵਾਲਾ ਦਿਖਾ ਦਿਓ।
ਕਿਹੜਾ ਆ ਬੈਠਾ?
ਆ ਬੈਠਾ।
ਲੈ ਬਈ ਕਰੋ,
ਵੱਡਾ ਕਬੂਤਰ ਹੈ
ਆ ਵੱਡਾ ਤੀਹ ਸਾਲ ਉਮਰ ਆ।
ਹੋ ਗਿਆ। ਲੈ ਕਿਹੜਾ ਬਈ?
ਆਹ, ਹਜ਼ਾਰ ਵਾਲਾ ਵੱਡਾ, ਇਹ ਰੰਗ ਇਹ ਰੰਗ ਲੱਗਿਆ, ਇਹ ਹਜ਼ਾਰ ਵਾਲਾ ਵੱਡਾ।
ਹਜ਼ਾਰ ਵਾਲਾ ਬਈ।
ਹਾਂ ਵੱਡਾ।
ਲੈ ਬਈ ਆ ਕਰ ਲਓ ਸ਼ੌਂਕ, ਹਜ਼ਾਰ ਵਾਲਾ ਕਬੂਤਰ ਆ ਬਈ ਵੱਡਾ, ਚਿੱਟੀਆਂ ਦਾ।
ਇਹ ਡੱਬੀ ਸੋਹਣੀ ਨਾਲ ਇੱਕ ਲੱਗਣ ਲੈ ਗਿਆ, ਮੈਂ ਤਾਂ ਤੋਂ ਲਿਆਇਆ ਇਹਨੂੰ ਉਦੋਂ ਮੈਂ ਤੇ ਮੈਂ ਇੱਕ ਤਾਂ ਲੈ ਗਿਆ ਜਿਹੜਾ ਇਹਨੂੰ ਵੀ ਮਾਂ ਜਿਹੜਾ ਸੋਹਣਾ ਹੋਵੇ ਨਾ ਉਹ ਨਿਗਾਹ ਚ ਆ ਜਾਂਦਾ।
ਸਹੀ ਗੱਲ ਹੈ। ਹਾਂ, ਆ ਕਿਹੜੇ ਇਹਦੇ ਦਿਖਾਈ ਤਾਂ ਇੱਕ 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 ਪੱਲਾ ਚਿੱਟਾ
ਕਿਹੜਾ? ਆਹ ਦੇਖ,
ਆਹ ਡੱਬਾ ਰੋਕਿਆ ਬੱਚਾ ਹੁਣ, ਇਹ ਵਧਾਵਾਂਗੇ, ਸੋਹਣਾ ਰੰਗ ਕੱਢਿਆ ਨੇ।
ਰੰਗ ਦਿਖਾ।
ਹਾਂ ਪੂਰੀ ਚਿੱਟ ਲੱਗਦੀ ਹੈ, ਨਿੱਕਾ ਨਿਕਾ ਕੀਤਾ ਲੱਗਦਾ ਹੈ, ਚਿੱਟੀ ਹੈ, ਸਾਰੀ ਚਿੱਟੀ ਲੱਗਦੀ ਹੈ।
ਫੜੋ ਨਾ ਇਹਨੂੰ। ਉਹ ਬੈਠਾ ਬਈ,
ਪੂਛ ਕਾਲੀ ਨੂੰ ਬੜੀ ਲੱਗੇ, ਪੂਛ ਕਾਲੀ ਹੈ, ਐ ਫਿਰ ਫਿਰ ਲੱਗੀ ਫਿਰ ਐ ਫੜ ਹੋਈ
ਆ ਗਈ ਇੱਧਰ।
ਫੜਿਆ ਹੀ ਨਹੀਂ ਜਾਣਾ। ਲੈ ਬਈ,
ਐ ਚਿੱਟੀ ਹੈ। ਹੁਣ
ਲੈ ਬਈ ਕਰਾਈਏ ਸ਼ੌਂਕ ਬੱਚੇ ਦਾ।
ਹੁਣ ਵੀ ਤਾਂ ਫੜ ਪੁਰਾਣਾ ਹੁੰਦਾ।
ਲੈ ਬਈ ਬੱਚਾ ਦੇਖੋ।
ਇਹ ਲੋਹੇ ਖੇੜਾਂ ਦੀ ਹੈ, ਲੋਹੇ ਖੇੜਾਂ ਨੇ ਕੱਢੀ ਹੈ। ਇਹ ਲੋਹੇ ਖੇੜਾ ਜ਼ਿਆਦਾ ਵੱਡਾ ਸੀਗਾ, ਉਹਦੀ ਮੈਂ ਪੱਠੀ ਬਣ ਜੂਗੀ ਜ਼ਿਆਦਾ ਰੋਕਾਂ ਯਾਰ ਮਾਂ ਕੀ ਕਹਿੰਦੇ।
ਠੀਕ ਠੀਕ ਹੈ ਬਈ। ਪੱਲੇ ਦੇਖੋ ਬਈ ਬੱਚੇ ਦੀ।
ਪੱਠੀਆਂ ਮੈਨੂੰ ਨਸਲ ਨਹੀਂ ਮਰਦੀ,
ਠੀਕ ਹੈ ਬਈ।
ਪੱਠੀਆਂ ਚੰਗੀਆਂ ਹੋਣ ਨਾ ਸਿੱਧੇ ਵਿੱਚ ਕਬੂਤਰਾਂ ਲਾ ਦੂੰਗਾ।
ਹਾਂਜੀ। ਲੈ ਬਈ ਕਰੋ ਬੱਚੇ ਦਾ ਸ਼ੌਂਕ।
ਕਾਲੀਆਂ ਦੀ ਬਣੀ ਪਿਓ ਪਿਓ ਤੇ ਗਈ ਜਮਾ ਚਿੱਟਾ ਜਿਹਾ ਰੰਗ ਦਾ ਕੱਢਿਆ।
ਠੀਕ ਹੈ ਬਈ।
ਇੱਕ ਹੋਰ ਰੋਕਿਆ ਮੈਂ ਉਹਦਾ, ਇੱਕ ਆਹ ਰੋਕਿਆ, ਰੰਗ ਹੀ ਸੋਹਣਾ ਸੀ ਇਹ। ਨਹੀਂ ਮੈਂ ਹੋ ਗਿਆ ਇਹ ਉਧਰ ਹੋਊਗਾ।
ਆਹ ਦੇਖੋ ਬਈ।
ਹੈ ਫੜ ਫੜ ਲੈ ਫੜ ਲੈ ਬਈ
ਲੈ ਬਈ ਇਹਨਾਂ ਦਾ ਕਰਾਉਣੇ ਸ਼ੌਂਕ ਆ।
ਆ ਕੇ ਉੱਪਰ ਰੰਗ ਬਰੰਗੇ ਜਿਹੇ ਨੇ ਇਹ ਲੋਕਾਂ ਕੋਲ ਚਿੱਟੇ ਆ, ਉਹਨਾਂ ਲੋਕਾਂ ਕੋਲ ਚਿੱਟਾ ਕੋਈ ਰੰਗ ਬਰੰਗੇ ਜਿਹੇ ਆ ਬਈ ਮਨ ਦਾ
ਨਸਲ ਹੀ ਆ ਬਈ, ਇਹੀ ਤਾਂ ਨਸਲ ਹੈ। ਲੈ ਬਈ ਚਿੱਟਾ ਲਿਆਇਆ ਬਈ ਆਪਣਾ ਫੜ ਕੇ। ਆਹ ਹੁੰਦੇ ਆ ਬਈ ਕਬੂਤਰ ਕਾਠੀਆਂ ਵਾਲੇ।
ਇਹ ਬਾਹਰ ਇਹਨੂੰ ਦੋਨੇ ਸੋਹਣੇ ਕੱਢੇ ਜੀ, ਇਹ ਲੋਹੇ ਡਰਦੇ ਰੋਕਦੇ ਨਹੀਂ, ਲੱਗਣ ਲੱਗ ਜੂਗਾ।
ਆਹ ਦੇਖੋ ਸ਼ਾਹ ਕੇ ਬਈ।
ਇਹ ਵੀ ਸ਼ੱਕ ਹੈ, ਇਹਨਾਂ ਦੋਨੋਂ ਆਪ ਚਲਾਵਾਂਗੇ ਪੱਠਾ ਪੱਠੀ ਬਣ ਕੇ
ਠੀਕ ਹੈ ਬਈ, ਕਰੋ ਸ਼ੌਂਕ।
ਨਵਾਂ ਵੀ ਤਿਆਰ ਕਰਾਂਗੇ। ਇਹ ਪੱਠਾ ਬਣੂਗਾ ਪਤਾ ਨਹੀਂ
ਲੈ ਬਈ ਕਰ ਲਓ ਸ਼ੌਂਕ।
ਨਹੀਂ ਦੋ ਹੋਰ ਰਹੇ ਤਾਂ
ਆਹ ਦੇਖੋ ਬਈ ਇਹਨਾਂ ਦੇ ਬੱਚੇ ਹੋਣਗੇ, ਦੇਖ ਲਓ।
ਲਾਵਾਂ ਰਹਿ ਜਾ। ਆਹ ਪੁੰਨ ਵਾਲੇ ਨੇ ਕੱਢਿਆ ਨੀਲਾ।
ਨੀਲਾ ਬਈ।
ਹਾਂ ਇਹ ਪੁੰਨ ਵਾਲੇ ਕਬੂਤਰ ਨੇ ਕੱਢੇ ਲਾਲ ਕਾਲੇ ਚੀਨਾਂ ਨੇ।
ਠੀਕ ਹੈ ਬਈ। ਆਹ ਪੁੰਨੂ ਵਾਲੇ ਬਲੱਡ ਚੋਂ ਬਈ ਨੀਲਾ।
ਇਹ ਤੇ ਕੋਈ ਜਿੱਤੇ ਹੋਏ ਨੇ ਹੁਣ
ਹਾਂਜੀ।
ਇਹ ਹੁਣ ਕਿ ਇਹ ਮੈਂ ਤੈਨੂੰ ਮੈਂ ਇੱਥੇ ਥੱਲੇ ਲੇਟ ਪਾੜ ਲਾਂਗੇ, ਉਹਦੇ ਇਹ ਵਾਲੀ ਪਾਲ ਲੈਣਗੇ ਉਹਨਾਂ ਨੂੰ ਬਾਇਆ ਬਾਇਆ ਬਾਇਆ।
ਇਹਨੂੰ ਮੈਂ ਇਹਦੇ ਨਾਲ ਦੇ ਤੁਹਾਡੇ ਕੋਲ ਕਬੂਤਰੀ ਲੈ ਗਿਆ ਸੀ, ਉਹ ਤਾਂ ਮੈਂ ਤੁਹਾਨੂੰ ਦੇ ਗਿਆ ਸੀ।
ਹਾਂ
ਉਹਨੇ ਘਰੇ ਲਾਇਆ।
ਕੋਈ ਨਾ ਗਾਂ ਪੁੱਠੇ ਹੋ।
ਆ ਲਓ,
ਇਹ ਵੀ ਦੁਕਾਨਾਂ ਨੇ ਤਾਂ ਧਰਦੀ ਨਹੀਂ ਪੈਂਦੇ ਨੇ
ਰੋਟੀ ਨਹੀਂ ਆਉਂਦੀ।
ਇਹ ਜਾਮਾ ਇਹ ਨਹੀਂ ਪਤਾ ਕੋਈ ਛੇ ਮਹੀਨੇ ਨਾ ਧਰ ਲਓ ਜਾ ਕੇ ਬੋਲੇ ਹੋ।
ਸਾਰੇ ਡੱਬੇ ਆ ਬਈ, ਡੱਬੇ ਨੀਲੇ।
ਇੱਕ ਡੱਬੀ ਨੂੰ ਉੱਠੇ ਹੀ ਮੈਨੂੰ ਇੱਕ ਹੋਰ ਅਸਲ ਨੀਲੀ ਰੋਕੀ ਮੈਂ
ਆਹ ਦੇਖੋ ਦਾੜੀ ਵਾਲੇ ਬਾਪੂ ਜੀ ਵਾਲੇ, ਕਰੋ ਸ਼ੌਕ।
ਉਹਨੇ ਕੋਈ ਡੱਬੇ ਹੀ ਡੱਬੇ ਨੇ ਆ ਕਹਿਣਾ ਬੱਠਾ ਕਣਕ ਦਾ ਖਾਂਦੇ ਆ ਭੈਣ ਬੱਤੀ ਰੁਪਏ ਕਿਲੋ ਹੋ ਗਈ।
ਮੋਜੇ ਬਈ ਡੱਬੇ। ਆਹ ਦੇਖੋ ਕਬੂਤਰ
ਪੱਠੀ ਹੋਇਆ
ਮੋਜੇ ਬਈ ਬਾਪੂ ਵਾਲੇ ਕਾਲ ਅੱਖੇ ਡੱਬਿਆਂ 'ਚ ਪਾਏ ਹੋਏ ਆ ਬਈ। ਜਿਹੜੇ ਚਿੱਟੇ ਮੋਜੇ ਆ ਨਾ ਡੱਬਿਆਂ ਨਾਲ ਦੇਖੋ ਬਈ, ਲੱਗਦੇ ਨੇ ਬਈ ਸੋਹਣੇ।
ਦੋ ਮੁੱਠੀਆਂ ਦਾ ਹੋ ਗਿਆ
ਇਹ ਉੱਡਦੇ ਆ ਬਈ ਕਬੂਤਰ ਬਾਪੂ ਜੀ ਦੇ ਡੱਬੇ। ਆਹ ਦੇਖੋ ਨੀਲੀ ਬਈ,
ਇਹ ਤਾਂ ਲੇਟ ਪਾੜ ਲਾਂਗੇ ਮਾਂ, ਡੱਬੇ ਰੋਕ ਲਾਂਗੇ ਫਿਰ ਵੱਜ ਜਾਣਗੇ।
ਹਾਂ,
ਇੱਕ ਆਹ ਦੇਖੋ ਬਈ ਭੂਰੀ ਫਿਰਦੀ।
ਮੋੜ ਡਾਲਾਂਗੇ ਥੋੜਾ ਜਿਹਾ।
ਇੱਕ ਆਹ ਲੈ ਕਰਾਈਏ ਸ਼ੌਂਕ। ਆ ਬੈਠਾ ਬੱਚੇ ਕੱਢ ਰੱਖੇ ਆ।
ਉਹ ਚੰਗੇ ਰੰਗ ਫਿਰ ਵਧੀਆ ਮੈਂ ਡਾ ਕੇ ਰੋਕ ਲਾਂਗੇ ਵੀ ਮੂੰਹ ਨਜ਼ਰ ਬਣ ਜੂਗੀ, ਬਾਜੂਗੀ। ਇਹ ਮਿੱਤਰਾਂ ਦਿੱਤੇ ਵੀ ਨਾ ਦੇ ਉਹ ਲੋਕ ਪੂਰੇ ਪੂਰੇ ਕੋਈ ਲੈ ਵੀ ਸਕਦੇ।
ਲੈ ਬਈ
ਮੈਂ ਕੋਈ ਡੱਬਾ ਹਰੇ ਕਰਦੇ ਸੋਹਣਾ ਵੀ ਲੱਗਦਾ ਹੈ।
ਆਹ ਦੇਖੋ ਬਈ ਦਾੜੀ ਵਾਲੀ ਬਈ।
ਉਹ ਨਹੀਂ ਹੈਗੇ।
ਆਹ ਦੇਖੋ ਵੀਰੇ, ਕਰੋ ਸ਼ੌਂਕ। ਦੇਖੋ ਬਈ, ਕਰ ਲਓ ਬਈ ਬੱਚਿਆਂ ਦਾ ਸ਼ੌਂਕ ਵੀ, ਬੱਚੇ ਕੱਢ ਰੱਖੇ ਆ।
ਇਹ ਤਾਂ ਕਦੇ ਕਰਦੇ ਬੱਚੇ ਯਾਰ। ਆਹ ਦੇਖੋ, ਹਾਂ, ਆਹ ਦੇਖੋ, ਇਹਨੇ ਕੱਢੇ ਇਕੱਠੇ ਲਗਾ।
ਇਹ ਕੰਮ ਤਾਂ ਬੈਠਾ ਆਪਣੇ ਕੋਲ।
ਲੈ ਬਈ ਬੱਚਿਆਂ ਦਾ ਕਰਾਉਣਾ ਸ਼ੌਂਕ।
ਇੱਕ ਲਾਲ ਹੋ ਗਿਆ, ਇੱਕ ਨੀਲਾ। ਦੇਖੋ, ਇੱਕ ਨੀਲਾ, ਇੱਕ ਕਾਲਾ ਹੈ, ਦੋਨੇ ਭਰਾ।
ਇੱਕ ਨੀਲਾ, ਦੋਨੇ ਭਰਾ ਬਈ, ਦੋਨੇ ਭਰਾ ਨੇ ਬਈ ਸਗੇ।
ਦੇਖਣਾ ਮੰਨਦਾ ਨਹੀਂ, ਕੁਦਰਤ ਨੇ ਕੱਢਿਆ, ਇੱਕ ਕਾਲਾ ਇੱਕ ਲਾਲ ਆ।
ਕਲਰ ਦੇਖੋ, ਲਾ ਕਲਰ ਦੇਖੋ ਬਈ।
ਕਲਰ ਦੇਖੋ, ਦੇਖਣ ਵਾਲਾ ਕਹਿੰਦਾ ਵੀ ਇਹ ਅਜੜਦੇ ਨੇ।
ਸਹੀ ਗੱਲ ਆ ਬਈ, ਆਹ ਦੇਖੋ।
ਇੱਕ ਮਾਂ ਤੇ ਇੱਕ ਪਿਓ ਤੇ। ਮਾਂ ਕਾਲੀ ਹੈ, ਪਿਓ ਲੀਲਾ, ਪਿਓ ਲਾਲ ਹੈ।
ਠੀਕ ਹੈ ਬਈ।
ਤਾਂ ਕਰਕੇ ਇਹ ਆਪਦੇ ਲਾਗੇ ਮੰਗਰ ਹੁਣ।
ਹਾਂਜੀ।
ਚਲ ਮੈਂ ਕੱਢ ਲੂੰ ਤਾਂ ਦੇਖ ਲਾਂਗੇ।
ਲੈ ਬਈ ਅੱਖਾਂ ਦਾ ਸ਼ੌਂਕ,
ਜਿਹੜਾ ਇਹਦੇ ਨਾਲ ਦਾ ਹੈਗਾ, ਇਹਦਾ ਬੈਠਾ
ਹਾਂ
ਇਹ ਬੱਚੇ ਆ।
ਆਪਣੇ ਕੋਲ, ਬਾਪੂ ਨੇ ਦਿੱਤਾ ਸੀਗਾ ਉਦੋਂ ਸਾਰਿਆਂ ਤੋਂ ਪਹਿਲਾਂ।
ਹਾਂ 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 ਨਾ ਕਿਤੇ ਜਾਂ ਮੁੜ ਲਾਂਗੇ।
ਆਹ ਦੇਖੋ,
ਸਰਪੰਚ ਨਹੀਂ ਆਏ ਸੀ, ਸਰਪੰਚ ਨੂੰ ਲੈ ਕੇ ਆਏ ਸੀ ਜਦੋਂ ਪਹਿਲੀ ਪਹਿਲੀ ਵਾਰ ਆਏ ਸੀ।
ਵੀਰਾ
ਹਾਂ ਵੀਰਾ, ਉਹਦੀ ਕੋਲ ਨਹੀਂ।
ਆਹ ਤੁਹਾਨੂੰ ਬਈ ਸਟਾਰਟਿੰਗ ਦਿਖਾਈ ਹੈ ਕਬੂਤਰੀ। ਦੇਖੋ ਬਈ ਤਿੰਨ ਰੰਗੀ ਹੈ ਬਈ, ਲਾਲ,
ਆਹ
ਉਹ ਮੈਥੋਂ ਲੈ ਕੇ ਆਏ ਸੀਗਾ।
ਕਾਲੀ ਤੇ ਚਿੱਟੀ। ਚਿੱਟੀ ਹੈਗੀ ਆ ਮਾੜੀ ਮੋਟੀ ਬਈ, ਦੇਖ ਲਓ ਬਈ, ਲਾਲ ਹੈ, ਕਾਲੀ ਹੈ।
ਇਹ ਤਾਂ ਲੈ ਨਾਲ ਦੀ
ਨੋਕ ਦੇਖੋ ਬਈ ਕਬੂਤਰੀ ਦੀ।
ਚੱਲ ਵੀ ਲੈ ਗਿਆ ਵੇ।
ਉਹ ਬੈਠੀ ਹੈ
ਛੋਟੀ ਜਿਹੀ ਹੈ।
ਉਹ
ਹਾਂ, ਉਹ ਵੱਡੀ ਤੜਕੇ ਇੱਕ ਹੋਰ ਰੋਕੀ ਹੈ, ਦੋ ਰੋਕੀਆਂ। ਉਹ ਮੰਗਲ ਚਲੀ ਦੀ ਤੂੰ ਉਹ ਨੋ ਕਿਉਂ ਪਿਆ ਨਾ ਕਬੂਤਰ ਵਰਗੀ ਹੈ।
ਉਹ ਦੇਖੋ ਬਈ ਨੀਲਾ, ਨੀਲੇ ਦਾ ਕਰਾਈਏ ਸ਼ੌਂਕ।
ਇਹ ਰੋਕੀ
ਖੜ ਜੇ ਚਾਨਣ ਪੈਣ ਦੇ ਤੇ
ਇਹ
ਇਹ ਆ ਬਈ ਨੀਲੇ।
ਇਹ ਜ਼ਿਆਦਾ ਹੋ ਗਿਆ। ਹੁਣ ਪਿਓ ਦਾ ਕਰਨਾਲ ਗਿਆ ਹੋਇਆ, ਉੱਥੇ ਲਾਇਆ ਮੈਂ ਕਬੂਤਰ ਨੂੰ ਹੁਣੇ ਦਿੱਤੇ ਸੀ ਮੈਂ ਉੱਥੇ ਗਿਆ ਨਹੀਂ ਜਦ ਉਹ ਜਦੋਂ ਸਬੂਤ ਦਾ ਛੋਟੇ ਪਿੰਡ ਸੀ,
ਉਹ ਦੇਖੋ ਬਈ ਕਬੂਤਰ ਗੁੜਕਦਾ ਡੱਬਾ ਬਈ ਬਾਪੂ ਵਾਲਾ।
ਹਾਂ,
ਉਹ ਕੁਛ ਕੱਲੇ ਘਰ ਰੱਖਿਆ ਸੀ ਫਿਰ ਕੀ ਹੁੰਦਾ ਜੇ ਮੇਰੇ ਘਰੇ ਬਹਿ ਉਹ ਫੜਾ ਗਿਆ।
ਠੀਕ ਹੈ।
ਹੋਰ ਕੋਈ ਕਬੂਤਰ ਜਾਂਦਾ ਤਾਂ ਰੱਖਿਆ ਸੀ ਕਿ ਕਬੂਤਰ ਨੂੰ ਥੋੜੀ ਹੋਇਆ।
ਤੇ ਬਈ ਚੈਨਲ ਨੂੰ ਵੱਧ ਤੋਂ ਵੱਧ ਸਾਰੇ ਭਰਾ ਸਬਸਕ੍ਰਾਈਬ ਕਰਿਓ।
ਆਹ ਵੱਡੀ ਰੋਕੀ ਹੈ,
ਲੈ ਬਈ ਕਰੋ ਡੱਬੀ ਦਾ ਸ਼ੌਂਕ।
ਇਹ ਵੀ ਲੋਹੇ ਖੇਡਣੇ ਦੀ ਹੈ।
ਠੀਕ ਹੈ ਬਈ,
ਕਬੂਤਰ ਤੇ ਪਿਓ ਲੋਹੇ ਚਾਹ ਕੀ
ਠੀਕ ਹੈ ਬਈ। ਲੋਹਾ ਖੇੜਾ ਵਾਲੇ ਕਬੂਤਰਾਂ ਚੋਂ ਬਈ।
ਫੇਰ ਤਾਂ ਵਧਾਵਾਂਗੇ, ਫਿਰ ਕਿ ਫਿਰ ਮੈਂ ਤਰੰਗੇ ਬਣਾ ਦੇਵਾਂਗੇ ਜੇ ਪੰਜ ਚਾਰ ਕੋਲੇ ਹੋਣਗੇ।
ਠੀਕ ਹੈ ਬਈ।
ਇਹ ਟੀਰ ਪਾਊਗੀ ਨਾ, ਟੀਰ ਪਾਊਗੀ,
ਟੀਰ ਪਾ ਗਈ ਬਈ। ਆਹ ਦੇਖੋ ਬਈ ਟੀਰ ਖੱਟਾ ਕਾਲਾ।
ਖੱਟਾ ਕਾਲਾ ਟੀਰ ਪਾਊਗੀ, ਇਹ ਕਾਲੀ ਤੇ ਖੱਟਾ ਕਰੂਗੀ, ਸੋਹਣਲੀ ਬਣੂਗੀ ਉਹ।
ਹਾਂ ਬਈ,
ਚਲ ਜਿਉਂਦੀ ਰਹੇ, ਗਾਂ ਵਧਾਵਾਂਗੇ, ਜਿਉਂਦੇ ਰਹੇ।
ਸਹੀ ਗੱਲ ਆ ਬਈ।
ਹੁਣ ਲਾ ਸਾਰੇ ਡੱਬਾ ਤਾਂ।
ਹਾਂ,
ਆਹ ਵੱਡਾ ਗਾਂ
ਆਹ ਸਾਰਿਆਂ ਵੱਡਾ ਬਈ,
ਅਠਾਈ ਤੀਹ ਸਾਲ ਦਾ ਹੈ।
ਅਠਾਈ ਤੀਹ ਸਾਲ ਦਾ ਬਈ।
ਆਹ ਵਿੱਚ ਫਿਰ ਜਵਾਨ ਹੈ।
ਲੈ ਬਈ ਕਰ ਲਓ ਸ਼ੌਂਕ।
ਇਹ ਆਹ ਬਣਾ ਲੈਣੇ ਬੱਚੇ ਨਾਲ ਇਹਦਾ ਪੱਕ ਕੇ ਪਤਾ ਲੱਗ ਜੂਗਾ ਵੀ ਇਹਨੂੰ ਸਹੀ ਤਰ੍ਹਾਂ ਕੇਅਰ ਕਰਾਂਗੇ ਜਾਂ ਕਿ ਨਾਮ ਸਪਰਮ ਬਣਾਵਾਂਗੇ ਨਾ, ਫੇਰ ਮਤਲਬ ਪੱਕੇ ਚੜਾਵਾਂਗੇ ਆਪਾਂ ਫੜ ਕੇ ਜਿੰਨ ਚੜਦਾ।
ਨਾ ਠੀਕ ਹੈ। ਹਾਂ
ਚਲੋ ਦੇਖੀ ਫਿਰਦਾ ਜਵਾਨ ਹੈ।
ਠੀਕ ਹੈ ਬਈ।
ਇਹ ਕਰਦਾ ਹੈ ਨਹੀਂ, ਇਹਨੇ ਪੱਠੀ ਤੋਂ ਖੋਲ ਹੀ
ਤੇ ਬਈ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰਿਓ ਵੀਰੇ, ਕਮੈਂਟ ਕਰਿਓ। ਤੇ ਬਾਈ ਸਾਰਿਆਂ ਨੇ ਗੱਲਾਂ ਦੱਸਿਓ, ਪੁੱਛਿਓ ਕੋਈ ਗੱਲ ਰਹਿ ਗਈ ਹੋਏ।
ਲਾਲ ਲੱਗੀ
ਠੀਕ ਹੈ, ਜਿੰਨਾ ਕੁ ਆਪਣੇ ਤੋਂ ਹੋਇਆ ਬਈ, ਆਪਾਂ ਫਸਟ ਟਾਈਮ ਵੀਡੀਓ ਕੀਤੀ ਹੈ, ਆਪਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਗੱਲਬਾਤ ਕਰਨ ਦੀ।
ਇਹਨੇ ਤੇ ਪਿਆ ਇਹਨੂੰ ਪਤਾ ਕਰੀ। ਮੈਂ ਕਿਹਾ ਮਰ ਗਿਆ, ਇਹ ਜੋਗਾ ਕਰੀ ਗਿਆ।
ਤੇ ਹੋਰ ਵੀ ਅੱਗੇ ਵੀਡੀਓ 'ਚ ਵਧੀਆ ਤੋਂ ਵਧੀਆ ਗੱਲਬਾਤ ਕਰਾਂਗੇ, ਪੁੱਛਾਂਗੇ ਬਾਈ ਹੋਇਆਂ ਨੂੰ।
ਮੈਂ ਮੈਂ ਆ ਕੇ ਛੇੜਿਆ, ਉੱਠ ਕੇ ਭੱਜ ਗਿਆ। ਮੈਂ ਕਿਹਾ ਰਾਮ ਦੇ ਮੂੰਹ ਜੋਗਾ ਕਰਦਾ ਮੈਂ ਇਹਦਾ
ਠੀਕ ਹੈ ਬਾਈ।
ਹਾਂ,
ਤੇ ਚੈਨਲ ਨੂੰ ਬਈ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਭਰਾ ਸਾਰੇ।
ਤੇ ਪਿਆ ਇਹਦੇ ਉੱਤੇ ਮੈਂ ਪਤਾ ਕਰੀ ਪਿਆ।
ਲੋ ਬਈ ਹੋਰ ਕਰਾਉਣੇ ਕਬੂਤਰਾਂ ਦਾ ਸ਼ੌਂਕ, ਚਿੱਟੀਆਂ ਦਾ ਕਬੂਤਰਾਂ ਦਾ ਕਰਾਉਣੇ ਸ਼ੌਂਕ।
ਚੱਲ ਓਏ,
ਇੱਕ ਮਿੰਟ ਬਈ ਖੋਲ ਲਈਏ ਜਾਲ।
ਇਹ ਜਿਹੜੇ ਖਾਂਦੇ ਆ ਰੀਵਸ ਤਾਂ ਹੋਣਾ
ਲੈ ਬਈ ਆਹ ਕਬੂਤਰਾਂ ਦਾ ਕਰੋ ਬਈ ਸ਼ੌਂਕ, ਹਜ਼ਾਰ ਵਾਲੇ ਆ ਬਈ। ਆਪਾਂ ਬਾਈ ਨੂੰ ਪੁੱਛ ਲੈਂਦੇ ਆ ਬਾਈ ਆ ਕਿੰਨਾ ਜਿਹਾ ਚਿੱਟੀਆਂ ਵਾਲੇ?
ਇੱਕੀ ਹਜ਼ਾਰ ਵਾਲੀ ਹੈ, ਉਹ ਇੱਕ ਤਾਂ ਲੱਗ ਜਾਂਦਾ
ਲੋ ਬਈ ਆਖੇ ਨਾ ਹਜ਼ਾਰ ਵਾਲੇ ਆਹ ਨੇ ਬਈ, ਹਜ਼ਾਰ ਵਾਲੇ ਕਬੂਤਰ ਸਹੀ ਤਾਂ ਜਿਹਦਾ ਆਪਾਂ ਨੂੰ ਪਰਖ ਹੈ ਬਈ, ਜਿੰਨੀ ਕੁ ਆਪਾਂ ਨੂੰ ਪਰਖ ਹੈ ਨਾ ਉਸ ਹਿਸਾਬ ਨਾਲ।
ਕਿੰਨੇ ਕੁ ਮਿੰਟ ਦੇ ਬਸ ਜਾਣਾ ਸੀ ਉਹ ਰਹਿ ਗਏ ਉਰੇ, ਬਾਕੀ ਮੈਂ ਲੈ ਗਿਆ ਤਾਂ
ਆਹ ਦੇਖੋ
ਪਾਲ ਤੇ ਇਹਨੇ ਮੇਲ ਕੱਢ ਲਏ।
ਇਹ ਆ ਬਈ ਹਜ਼ਾਰ ਵਾਲੇ ਆ, ਬੱਚਾ ਕੱਢ ਰੱਖਿਆ ਇਹਨਾਂ ਨੇ।
ਮੈਂ ਤਾਂ ਬਹੁਤ ਪਾਲ ਲੈਣਗੇ ਉੱਤੇ।
ਆਟੋ ਦਾ ਤਾਂ ਕੋਈ ਨਹੀਂ,
ਜ਼ਰੂਰ ਦੱਸਿਓ ਬਾਈ ਕਮੈਂਟ ਕਰਕੇ ਕਿਵੇਂ ਹੈ ਜੋੜਾ।
ਆਟੋ ਦਾ ਪੈਸੇ ਨਹੀਂ ਸਕਦੇ ਆਪਾਂ।
ਠੀਕ ਹੈ, ਹੋਰ ਵੀ ਦਿਖਾਉਣੇ ਆ, ਇੱਕ ਹੋਰ ਹੈ ਜੋੜਾ।
ਹੁਣ ਆ ਉਹਨਾਂ ਨੂੰ ਕਾਲੂ ਕਹਿ ਨੂੰ
ਆਹ ਦੇਖੋ ਬਾਈ, ਆਹ ਨੇ ਅਸਲੀ ਕਬੂਤਰ ਬਾਪੂ ਨਿੰਗ ਵਾਲੇ, ਜਿਹੜੇ ਭਰਾ ਕਹਿੰਦੇ ਆ ਨਾ, ਇਹ ਨੇ ਅਸਲੇ ਬਾਈ, ਅਸਲਾ ਬਾਪੂ ਦਾ। ਕਰੋ ਸ਼ੌਂਕ। ਚਿੱਟੀਆਂ ਦੀ ਕਬੂਤਰੀ ਬਈ। ਲੈ ਬਈ ਜ਼ੂਮ ਕਰਕੇ ਦਿਖਾਈਏ, ਦੇਖੋ ਬਈ।
ਇਹ ਜਮ ਸੌਖੀ ਹੈ ਇਹ ਬਰਾੜੀ
ਤੇ ਆਹ ਦੇਖੋ ਬਈ,
ਮੈਂ ਮੈਂ ਲੱਗੀ ਪਤਾ ਲੱਗਣਾ ਤੂੰ ਭਾਈ ਮੋਹਨ ਨਹੀਂ
ਕਾਲ ਸਾਰਾ ਚਿੱਟੀਆਂ ਦਾ,
ਚੱਲ ਪੰਜ ਮਿੰਟ ਨਿਕਲੇ ਜਦੀ
ਨਾਲ ਬੱਚੇ ਬਈ। ਆਹ ਦੇਖੋ,
ਮੌਜ ਆਏਗਾ ਦੋਸਤ ਖੀਰ ਫੀਡ ਖਾ ਲਈ ਵੀ ਫੀਡ ਮੈਂ ਮੌਜ ਜੀ
ਨਾ ਠੀਕ ਹੈ। ਸਾਡਾ ਦੁੱਧ ਪੀਂਦੇ ਹੋਣੇ ਤਾਂ।
ਹਾਂ, ਦੁੱਧ ਦੱਸ ਮਾ ਜਿੰਨਾ ਵੀ ਕਿਸੇ ਦਾ ਉਹੀ ਚਾਹੁੰਦੇ ਸੀ, ਜਿੰਨਾ ਮਰਜ਼ੀ ਪੀ ਲੈ ਵੀ ਨਾ ਵੀ ਛੇਤੀ ਗੱਲ ਕਰਦੇ ਤੁਸੀਂ
ਹੈ ਠੀਕ ਹੈ।
ਲੋ ਬਈ।
ਜਾਈ ਮਾਂ ਨੂੰ ਨਾ ਪਾਣਾ ਪਤਾ ਇਹਨਾਂ ਨੂੰ।